ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਤੁਹਾਡੇ ਲਈ ਸੋਹਣੇ ਸੋਹਣੇ ਨਵੇਂ ਨਵੇਂ ਖਿੜੇ ਖਿੜੇ ਪ੍ਰਿੰਟ ਲੈ ਕੇ ਆਂਦੇ ਨੇਗੇ ਤੇ ਇਹਨਾਂ ਦੀ ਕਾਸਟ ਸਾਰਿਆਂ ਦੀ ਇੱਕ ਆ। ਵਿੱਚ ਸਟਨ ਦੇ ਸੂਟ ਨੇ, ਵਿਦ ਦੁਪੱਟਿਆਂ ਵਾਲੇ ਸਾਰੇ ਸੂਟ ਨੇ, ਠੀਕ ਹੈ ਜੀ। ਹਰੇਕ ਸੂਟ ਦੀ ਕਾਸਟ ਬਤਾਲੀ ਸੌ ਹੈਗੀ ਆ ਤੇ ਸੌ ਜਿੱਦਾਂ ਇੰਡੀਆ ਦੇ ਵਿੱਚ ਜਾਣਾ, ਇੱਕ ਸੂਟ ਲੈਣਾ ਤਾਂ ਸੌ ਰੁਪੀਸ ਕੋਰੀਅਰ ਚਾਰਜਿਸ ਹੋਣਗੇ। ਜੇ ਜ਼ਿਆਦੇ ਨੇ ਤਾਂ weight according ਹੋਏਗਾ। ਜੇ ਬਾਹਰ ਕਿਸੇ ਨੇ ਮੰਗਵਾਏ ਨੇਗੇ ਬਿਨਾਂ ਸੀਤੇ ਤਾਂ ਉਹਨਾਂ ਦੇ ਅਕੋਰਡਿੰਗ ਹੋਏਗਾ, ਹੈ ਨਾ। ਤੇ ਹੁਣ ਆਪਾਂ ਤੁਹਾਨੂੰ ਇਹ ਬਰਬਰੀ ਦੇ ਸੂਟ ਨੇਗੇ, ਆਲ ਓਵਰ ਪ੍ਰਿੰਟ ਦੁਪੱਟਿਆਂ ਵਾਲੇ, ਬਹੁਤ ਪਿਆਰਾ ਫੈਬਰਿਕ ਹੈਗਾ ਤੇ ਬਹੁਤ ਸੋਹਣੇ ਸੋਹਣੇ ਕਲਰ ਹੈਗੇ ਆ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ, ਹਰੇਕ ਸੂਟ ਦੀ ਕਾਸਟ ਬਤਾਲੀ ਸੌ ਹੈਗੀ ਆ, ਠੀਕ ਹੈ ਜੀ। ਲਓ ਜੀ, ਆਪਾਂ ਦਿਖਾਉਂਦੇ ਆ ਫਰੋਜ਼ੀ ਸੂਟ ਦਿਖਾਉਂਦੇ ਆ ਬੀਬੀ ਪਹਿਲਾਂ। ਬੜਾ ਸੋਹਣਾ ਕਲਰ ਆ, ਬਹੁਤ ਹੀ ਜ਼ਿਆਦਾ ਪਿਆਰਾ। ਤੁਸੀਂ ਇਹਦੇ ਵਿੱਚ ਜਿੰਨੇ ਜਿੰਨੇ ਪੀਸ ਲੈਣੇ ਚਾਹੁੰਦੇ ਹੋ, ਤੁਸੀਂ ਲੈ ਸਕਦੇ ਹੋ। ਆ ਦੇਖੋ, ਨਾਲ ਇਹਦੇ ਕਰੇਪ ਦੀ ਸਲਵਾਰ, ਐਨ ਵਧੀਆ ਫਾਈਨ ਕਰੇਪ ਦੀ ਸਲਵਾਰ ਲੱਗੀ ਹੋਈ ਆ। ਆ ਕੱਪੜਾ ਤੁਸੀਂ ਦੇਖ ਸਕਦੇ ਹੋ। ਤੇ ਆਹ ਕੀ ਕੀ ਕਹਿੰਦੇ ਹੋ? ਲਓ ਜੀ, ਬੀਬੀ ਨੂੰ ਬਰ ਬਰਬਰੀ ਨਹੀਂ ਕਹਿਣਾ ਹੈ, ਮੈਂ ਵੀ ਬੀਬੀ ਦੀ ਸੱਚ ਬੱਬਰੀ ਹੀ ਕਹਿਣ ਲੱਗੀ ਸੀ। ਚਲੋ ਜੀ, ਹਨਾ, ਆਪਣੀਆਂ ਮਾਤਾਵਾਂ ਸਾਰਿਆਂ ਦੀਆਂ ਇਹੋ ਜਿਹੀਆਂ ਹੁੰਦੀਆਂ ਨੇਗੀਆਂ। ਚਲੋ, ਹੱਸਦੇ ਖੇਡਦੇ ਰਹਿਣਾ ਚਾਹੀਦਾ ਮਾਵਾਂ ਨਾਲ। ਲਓ ਜੀ, ਆਹ ਦੇਖੋ, ਆਹ ਇਹਦਾ ਪ੍ਰਿੰਟ ਹੈਗਾ, ਬਹੁਤ ਸੋਹਣਾ, ਬਹੁਤ ਹੀ ਪਿਆਰਾ ਪ੍ਰਿੰਟ ਹੈ। ਤੁਸੀਂ ਇਹਨੂੰ ਸਲਵਾਰ ਵੀ, ਸੌਰੀ, ਸ਼ਰਟ ਹੈਗੀ ਹੈ ਇਹ, ਜੇ ਇਹਨੂੰ ਤੁਸੀਂ ਸਲਵਾਰ ਬਣਾਉਣੀ ਚਾਹੁੰਦੇ ਹੋ ਤੇ ਇਹਦੇ ਤੇ ਕਲਰ ਪਾ ਕੇ ਵਰਕ ਕਰਾਉਣਾ ਚਾਹੁੰਦੇ ਹੋ ਤਾਂ ਉਹ ਵੀ ਕਰ ਸਕਦੇ ਹੋ। ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਬਣੇਗਾ ਤੇ ਦੁਪੱਟੇ ਇਹਦੇ ਐਨ ਖੁੱਲ੍ਹੇ ਡੁੱਲੇ ਹੈਗੇ ਆ। ਤੇ ਜਦੋਂ ਤੁਸੀਂ ਇਹਦੇ ਤੇ ਫਿਨਿਸ਼ਿੰਗ ਲਗਵਾ ਲਓਗੇ, ਮਤਲਬ ਲੇਸਿਸ ਦੀ, ਤਾਂ ਇਹਨਾਂ ਨੇ ਹੋਰ ਵੀ ਜ਼ਿਆਦਾ ਸੋਹਣੇ ਹੋ ਜਾਣਾ। ਤੇ ਆਹ ਦੇਖੋ ਦੁਪੱਟਾ, ਉਧਰੋਂ ਮਾਸੀ ਜੀ ਨੇ ਫੜਿਆ ਹੋਇਆ, ਇਹਦੀ ਡਿਜ਼ਾਈਨਿੰਗ ਦੇਖੋ ਕਿੱਡੀ ਪਿਆਰੀ ਹੈਗੀ ਆ। ਤੇ ਬਤਾਲੀ ਸੌ ਦੀ ਕਾਸਟ ਦੇ ਵਿੱਚ ਸੂਟ ਹੈਗਾ, ਠੀਕ ਹੈ ਜੀ। ਬਹੁਤ ਪਿਆਰਾ ਦੁਪੱਟਾ, ਐਨ ਖੁੱਲ੍ਹਾ ਡੁੱਲ੍ਹਾ, ਸਿਰ ਤੋਂ ਵੀ ਸਿਰਕਣਾ ਨਹੀਂ ਹੈਗਾ। ਜੇ ਤੁਸੀਂ ਗੁਰਦੁਆਰੇ ਪਾਉਣ ਵਾਸਤੇ ਇਹਨਾਂ ਨੂੰ ਬਣਾਉਣਾ ਲੇਸਿਸ ਵਗੈਰਾ ਨਾਲ, ਤਾਂ ਤੁਸੀਂ ਲੇਸਿਸ ਨਾਲ ਵੀ ਬਣਵਾ ਸਕਦੇ ਹੋ। ਜੇ ਵਰਕ ਕਰਾਉਣਾ ਹੈਗਾ ਤਾਂ ਵਰਕ ਵੀ ਕਰਵਾ ਸਕਦੇ ਹੋ। ਜੋ ਸਾਤੋਂ ਉੱਦਾਂ ਹੀ ਸਟੱਫ ਲੈਣਾ ਹੈਗਾ ਤਾਂ ਸਟੱਫ ਵੀ ਲੈ ਸਕਦੇ ਹੋ। ਲਓ ਜੀ, ਨੈਕਸਟ ਸੂਟ ਉਸ ਤੋਂ ਵੀ ਜ਼ਿਆਦਾ ਪਿਆਰਾ ਕਲਰ ਆ। ਇਹ ਹੈਗਾ ਸੀ ਸੀ ਗ੍ਰੀਨ ਜਿਹਾ, ਹਨਾ ਬੀਬੀ?
ਹਾਂ।
ਆ ਦੇਖੋ, ਤੇ ਆ ਇਹਦੇ ਨਾਲ ਸਲਵਾਰ ਹੈਗੀ ਆ, ਆਹ ਸ਼ਰਟ ਹੋਏਗੀ ਜੀ। ਬਹੁਤ ਪਿਆਰੇ, ਬਹੁਤ ਸੋਹਣੇ ਸੋਹਣੇ ਪ੍ਰਿੰਟ ਹੈਗੇ ਨੇ, ਆ ਦੇਖੋ। ਤੇ ਇਹਦੇ ਦੁਪੱਟੇ ਦੀ ਡਿਜ਼ਾਈਨਿੰਗ ਡਿਫਰੈਂਟ ਹੈਗੀ ਆ। ਬਹੁਤ ਜ਼ਿਆਦਾ ਸੋਹਣਾ ਦੁਪੱਟਾ, ਜਿਹਨੂੰ ਕਹਿੰਦੇ ਨਹੀਂ ਹੁੰਦੇ ਆਪਾਂ ਕੱਦੂ ਰੰਗਾ, ਉਹ ਵਾਲਾ ਕਲਰ ਹੈਗਾ। ਆ ਦੇਖੋ, ਇਹਦੇ ਸਾਈਡਸ ਦੇ ਉੱਪਰ ਬਾਰਡਰ ਬਣਿਆ ਹੋਇਆ ਤੇ ਵਿੱਚ ਵੀ ਬਣਿਆ ਹੋਇਆ ਜ਼ਿਗਜ਼ੈਗ ਐਂਡ ਵਿੱਚ ਫਲਾਵਰਸ ਬਣੇ ਹੋਏ ਨੇ। ਆ ਦੇਖੋ, ਬਹੁਤ ਪਿਆਰਾ, ਬਹੁਤ ਸੋਹਣਾ ਪੀਸ ਆ। ਠੀਕ ਹੈ ਜੀ, ਲੈ ਸਕਦੇ ਹੋ ਤੁਸੀਂ ਜਿਹਨੇ ਲੈਣਾ। ਬਤਾਲੀ ਸੌ ਕਾਸਟ ਹੈਗੀ ਆ।
ਕਿੱਡਾ ਖੜਕਾ ਹੋਇਆ ਕੜੇ ਕੜੇ ਦਾ।
ਇਹ ਤੁਹਾਡਾ ਕੜਾ ਵੱਜਿਆ, ਕੋਈ ਗੱਲ ਨਹੀਂ। ਹਾਂ, ਤੇ ਨੈਕਸਟ ਕਲਰ ਹੈਗਾ ਜੀ ਪਰਪਲ ਸ਼ੇਡ, ਪਲੇਨ ਉਹਦੀ ਸਲਵਾਰ ਰਹੇਗੀ ਤੇ ਆਹ ਉਹਦੀ ਸ਼ਰਟ ਹੈਗੀ ਆ। ਇਹ ਵੀ ਬਹੁਤ ਸੋਹਣਾ ਕਲਰ ਆ, ਸਾਰੇ ਇੱਕ ਤੋਂ ਇੱਕ ਕਲਰ ਹੈਗੇ ਨੇ ਤੇ ਇਹਦੇ ਦੁਪੱਟੇ ਦੀ ਡਿਜ਼ਾਈਨਿੰਗ ਡਿਫਰੈਂਟ ਹੋਏਗੀ ਤੇ ਇਹਦੇ ਵਿੱਚ ਵੀ ਮਤਲਬ ਸੈਲਫ ਹੈਗਾ ਦੁਪੱਟੇ ਦੇ। ਆ ਦੇਖੋ, ਇਹ ਦੁਪੱਟੇ ਦੀ ਡਿਜ਼ਾਈਨਿੰਗ ਡਿਫਰੈਂਟ ਆ। ਇਹਦੇ ਵਿੱਚ ਵੀ ਆ ਦੇਖੋ, ਇੱਥੇ ਜਿਹੜੀ ਪਲੇਨ ਜਗ੍ਹਾ ਹੈਗੀ ਆ, ਸੈਲਫ ਹੈਗਾ ਤੇ ਆ ਇਸ ਤਰ੍ਹਾਂ ਬਣਿਆ ਹੋਇਆ ਤੇ ਸਾਈਡਸ ਤੇ ਇਹਦੇ ਫਿਨਿਸ਼ਿੰਗ ਲੱਗ ਜਾਣੀ ਆ ਲੇਸਿਸ ਦੀ। ਠੀਕ ਹੈ ਜੀ, ਤੁਸੀਂ ਜਿਹੜਾ ਵੀ ਸੂਟ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ। ਬਤਾਲੀ ਸੌ ਇਹਦੀ ਕਾਸਟ ਹੈਗੀ ਆ। ਲਓ ਜੀ, ਨੈਕਸਟ ਕਲਰ ਬਲੂ ਜਿਹਾ ਸ਼ੇਡ ਹੈਗਾ ਤੇ ਬਹੁਤ ਪਿਆਰਾ ਸੂਟ ਹੈ ਇਹ। ਆ ਦੇਖੋ, ਆ ਇਹਦੀ ਸਲਵਾਰ ਰਹੇਗੀ ਐਂਡ ਆ ਸ਼ਰਟ ਰਹੇਗੀ। ਇਹਦਾ ਜਿਹੜਾ ਦੁਪੱਟਾ, ਉਹਦਾ ਡਿਫਰੈਂਟ ਡਿਜ਼ਾਈਨ ਹੋਏਗਾ, ਉਹ ਵੀ ਆਪਾਂ ਤੁਹਾਨੂੰ ਖੋਲ ਕੇ ਦਿਖਾਉਂਦੇ ਆ। ਠੀਕ ਹੈ ਜੀ, ਸਭ ਦੀ ਕਾਸਟ ਆਪਾਂ ਨੇ ਵਿੱਚ ਦੱਸ ਦਿੱਤੀ ਹੈਗੀ ਆ। ਆ ਦੇ ਇਹਦਾ ਡਿਜ਼ਾਈਨ ਕਿੰਨਾ ਸੋਹਣਾ ਹੈ ਨਾ, ਬਹੁਤ ਪਿਆਰਾ, ਬਹੁਤ ਸੋਹਣਾ ਡਿਜ਼ਾਈਨ ਹੈ ਇਹਦਾ ਤੇ ਸਾਈਡਸ ਤੇ ਲੇਸਿਸ ਦੀ ਫਿਨਿਸ਼ਿੰਗ ਹੋ ਜਾਏਗੀ, ਮਤਲਬ ਜਦੋਂ ਆਪਾਂ ਸਟਿਚ ਕਰਾਂਗੇ। ਜੇ ਤੁਸੀਂ ਇਦਾਂ ਹੀ ਲੈਣੇ ਨੇ ਤਾਂ ਤੁਸੀਂ ਫਿਰ ਫਿਨਿਸ਼ਿੰਗ ਤੁਹਾਨੂੰ ਵਿੱਚ ਨਹੀਂ ਮਿਲੇਗੀ, ਠੀਕ ਆ? ਓਨਲੀ ਸਟੱਫ ਮਿਲੇਗਾ ਬਤਾਲੀ ਸੌ ਦਾ। ਇਹ ਹੋ ਗਿਆ। ਲਓ ਜੀ, ਨੈਕਸਟ ਸੂਟ ਸਾਡਾ ਆ ਹੈਗਾ। ਇਹ ਪਹਿਲਾਂ ਆਪਾਂ ਵੀਡੀਓ 'ਚ ਦਿਖਾਇਆ ਸੀ, ਬਹੁਤ ਹੀ ਜ਼ਿਆਦਾ ਭੈਣਾਂ ਨੇ ਪਸੰਦ ਕੀਤਾ ਤੇ ਬਹੁਤ ਜ਼ਿਆਦਾ ਸੇਲ ਹੋਇਆ ਤੇ ਹੁਣ ਫੇਰ ਇਹ ਵੀ ਕਿਸੇ ਦਾ ਜਾਣਾ ਸੀਗਾ, ਮੈਂ ਕਿਹਾ ਚਲੋ ਇਹਨੂੰ ਵੀ ਆਪਾਂ ਰਿਪੀਟ ਦਿਖਾ ਦਿੰਦੇ ਆ। ਠੀਕ ਹੈ, ਇਹ ਲੈਮਨ ਜਿਹਾ ਸ਼ੇਡ ਆ, ਮਸਟਰਡ ਲੈਮਨ ਜਿਹਾ, ਬਹੁਤ ਪਿਆਰਾ ਸੂਟ ਆ। ਇਹਦੀ ਸਲਵਾਰ ਰਹੇਗੀ ਐਂਡ ਆਹ ਸ਼ਰਟ ਰਹੇਗੀ। ਦੇਖੋ ਕਿੱਡਾ ਪਿਆਰਾ ਡਿਜ਼ਾਈਨ ਹੈ ਨਾ ਵੀ?
ਹੂੰ, ਸੋਹਣਾ ਲੱਗਦਾ।
ਹਾਂ, ਬਹੁਤ ਪਿਆਰਾ ਮਿੱਠਾ ਮਿੱਠਾ ਜਿਹਾ ਡਿਜ਼ਾਈਨ ਆ। ਜਦੋਂ ਤੁਸੀਂ ਇਹਦੇ ਤੇ ਵਰਕ ਕਰਾ ਲਿਆ ਇਹਦੇ ਵਿੱਚੋਂ ਹੀ ਕਲਰ ਉਠਾ ਕੇ, ਤਾਂ ਇਹਨੇ ਹੋਰ ਵੀ ਸੋਹਣੇ ਹੋ ਜਾਣਾ। ਆ ਦੇਖੋ ਦੁਪੱਟਾ ਕਿੱਡਾ ਪਿਆਰਾ। ਲਓ ਜੀ, ਇਹ ਇਹਦਾ ਦੁਪੱਟਾ ਰਹੇਗਾ। ਆ ਦੇਖੋ, ਬਤਾਲੀ ਸੌ ਇਹਦੀ ਕਾਸਟ ਰਹੇਗੀ। ਠੀਕ ਹੈ ਜੀ, ਬਹੁਤ ਪਿਆਰਾ ਸੂਟ ਹੈਗਾ। ਲਓ, ਇਹ ਤਾਂ ਆਪਣਾ ਕਿਸੇ ਦਾ ਜਾਣਾ। ਲਓ ਜੀ, ਇਹ ਫਿਰੋਜ਼ੀ ਕਲਰ ਦੇ ਵਿੱਚ ਹੈਗਾ ਸੂਟ, ਇਹ ਵੀ ਬਹੁਤ ਜ਼ਿਆਦਾ ਪਿਆਰਾ ਆ। ਇਹਦੀ ਸਲਵਾਰ ਰਹੇਗੀ। ਸਾਰੇ ਇੱਕ ਤੋਂ ਇੱਕ ਡਿਜ਼ਾਈਨ ਹੈਗਾ ਇਹਦਾ, ਮਤਲਬ ਜੋ ਵੀ ਹੈਗਾ ਦੁਪੱਟਾ ਉਹਦਾ ਡਿਫਰੈਂਟ ਡਿਜ਼ਾਈਨ ਰਹੇਗਾ। ਇੱਧਰ ਫੜਾ ਦਿਓ ਮੈਨੂੰ।
ਲਓ ਜੀ, ਆਹ ਦੇਖੋ, ਇਹਦੇ ਵਿੱਚ ਪੱਤੇ ਬਣੇ ਹੋਏ ਨੇ ਤੇ ਦੁਪੱਟੇ ਦੇ ਵਿੱਚ ਸੈਲਫ ਵੀ ਹੈਗਾ ਤੇ ਐਨ ਖੁੱਲਾ ਡੁੱਲਾ ਸਿਰ ਤੇ ਲੈਣ ਵਾਲਾ ਦੁਪੱਟਾ ਹੈਗਾ ਤੇ ਫੋਰਟੀ ਟੂ ਹੰਡਰਡ ਇਹਦੀ ਕੋਸਟ ਹੈਗੀ ਆ।
ਅੱਛਾ, ਉਹ
ਹਾਂਜੀ, ਬਰਬਰੀ ਦਾ ਹੀ ਹੈ ਦੁਪੱਟਾ, ਹਾਂ, ਪ੍ਰਿੰਟ ਵਾਲਾ।
ਨਾਲ ਦੀ।
ਹਾਂਜੀ ਹਾਂਜੀ। ਤੇ ਆਹ ਸਾਰੇ ਸੂਟ ਹੈਗੇ ਆ ਜਿਹੜੇ ਇਹ ਸਟਨ ਦੇ ਵਿੱਚ ਹੈਗੇ ਆ, ਇਹਨਾਂ ਨੂੰ ਆਪਾਂ ਖੋਲ ਖੋਲ ਕੇ ਦਿਖਾ ਦਿੰਦੇ ਆ। ਜਿਹਨੂੰ ਜਿਹੜਾ ਪਸੰਦ ਹੋਇਆ ਤਾਂ ਤੁਸੀਂ ਮੈਂ ਸਾਨੂੰ ਸਕਰੀਨਸ਼ਾਟ ਭੇਜ ਸਕਦੇ ਹੋ। ਲਓ ਜੀ, ਸਟਨ ਦਾ ਆਹ ਡਿਜ਼ਾਈਨ ਹੈਗਾ। ਕੀ ਕਹਿੰਦੇ ਸੀ ਤੁਸੀਂ?
ਉਹ ਤਾਂ ਐਂ ਕਹਿੰਦੀ ਮੈਂ ਕਿਹਾ ਇੱਕ ਪਹਿਲਾਂ ਬਣ ਕੇ ਗਿਆ, ਹਾਂ।
ਬਣ ਕੇ ਗਿਆ ਇਹਦੇ ਨਾਲ ਦਾ। ਹਾਂਜੀ ਹਾਂਜੀ, ਬਹੁਤ ਪਿਆਰਾ ਕਲਰ ਆ।
ਹਾਂ, ਫਰੋਜੀ ਚ ਸਰੋਂ ਫੁੱਲੇ ਇੰਨੇ ਸੋਹਣੇ ਲੱਗਦੇ ਫੁੱਲੋ।
ਤੇ ਆ ਇਹਦੇ ਨਾਲ ਸਲਵਾਰ ਰਹੇਗੀ ਜੀ। ਆਹ ਦੇਖੋ, ਆਹ ਸਲਵਾਰ ਰਹੇਗੀ ਐਂਡ ਆਹ ਸ਼ਰਟ ਰਹੇਗੀ ਤੇ ਆਹ ਇਹਦਾ ਦੁਪੱਟਾ। ਦੁਪੱਟਾ ਅਸੀਂ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਆ। ਫੋਰਟੀ ਟੂ ਹੰਡਰਡ ਕੋਸਟ ਰਹੇਗੀ ਇਹਦੀ, ਠੀਕ ਹੈ ਜੀ। ਦੁਪੱਟਾ ਵੀ ਸਟਨ ਸਟੱਫ ਦੇ ਵਿੱਚ ਹੀ ਹੈਗਾ। ਜਿੱਦਾਂ ਉਹਨਾਂ ਦੇ ਬਰਬਰੀ ਦੇ ਸੂਟ ਨੇ, ਬਰਬਰੀ ਸਟੱਫ ਦੇ ਵਿੱਚ ਹੀ ਦੁਪੱਟੇ ਨੇ, ਇਹਦਾ ਸਟਨ ਸਟੱਫ ਹੀ ਦੁਪੱਟੇ ਦਾ ਰਹੇਗਾ। ਆਹ ਹੈਗਾ ਜੀ ਕਲਰ।
ਹਾਂ।
ਜੇ ਤੁਸੀਂ ਇਹਦੇ ਤੇ ਵਰਕ ਵੁਰਕ ਕਰਨਾ ਤਾਂ ਉਸ ਤਰ੍ਹਾਂ ਰੈਡੀ ਹੋ ਜਾਏਗਾ, ਠੀਕ ਹੈ ਜੀ। ਇਹ ਹੋ ਗਿਆ। ਲਓ ਜੀ, ਨੈਕਸਟ ਸੂਟ ਮਾਊਸ ਔਰ ਹੌਟ ਪਿੰਕ ਦੇ ਉੱਪਰ ਹੈਗਾ ਤੇ ਦੁਪੱਟ ਸਲਵਾਰ ਇਹਦੀ ਇਸ ਤਰ੍ਹਾਂ ਰਹੇਗੀ। ਆ ਦੇਖੋ, ਇੱਕ ਮਿੰਟ ਬੀਬੀ ਆਪਣੇ। ਆਹ ਸਲਵਾਰ ਰਹੇਗੀ ਜੀ ਇਹਦੀ ਤੇ ਆਹ ਸ਼ਰਟ ਰਹੇਗੀ ਐਂਡ ਆਹ ਇਹਦਾ ਦੁਪੱਟਾ ਰਹੇਗਾ। ਮਾੜਾ ਜਿਹਾ ਖੋਲ ਦਿਓ ਦੁਪੱਟਾ। ਦੁਪੱਟਾ ਦੀ ਡਿਜ਼ਾਈਨਿੰਗ ਤਕਰੀਬਨ ਸਭ ਦੀ ਸੇਮ ਹੀ ਹੈਗੀ ਆ, ਕਲਰ ਥੋੜ੍ਹੇ ਥੋੜ੍ਹੇ ਫਰਕ ਨੇ। ਆਹ ਦੇਖੋ, ਆਹ ਦੁਪੱਟਾ ਰਹੇਗਾ, ਸਟਨ ਦਾ ਹੀ ਦੁਪੱਟਾ ਰਹੇਗਾ। ਫੋਰਟੀ ਟੂ ਹੰਡਰਡ ਇਹਨਾਂ ਦੀ ਕੋਸਟ ਰਹੇਗੀ, ਠੀਕ ਹੈ ਜੀ। ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਹੈ ਇਹ ਵੀ, ਮਾਊਸ ਐਂਡ ਹੌਟ ਪਿੰਕ ਦਾ ਹੋਏਗਾ। ਲਓ ਜੀ, ਨੈਕਸਟ ਡਿਜ਼ਾਈਨ ਆ ਹੈਗਾ। ਇਹ ਮਸਟਰਡ ਜਿਹਾ ਸ਼ੇਡ ਆ, ਮਹਿੰਦੀ ਮਸਟਰਡ ਜਿਹਾ, ਠੀਕ ਹੈ ਜੀ। ਇਹਦੇ ਵਿੱਚ ਮਜ਼ੰਟਾ ਹੈਗਾ, ਫਰੋਜ਼ੀ ਹੈਗਾ ਤੇ ਤਕਰੀਬਨ ਸਾਰੇ ਕਲਰ ਹੈਗੇ ਨੇ। ਤੇ ਆ ਇਹਦੇ ਨਾਲ ਸਲਵਾਰ ਰਹੇਗੀ ਆਹ ਵਾਲੀ, ਠੀਕ ਹੈ ਜੀ। ਤੇ ਆ ਇਹਦੇ ਨਾਲ ਦੁਪੱਟਾ ਰਹੇਗਾ। ਦੁਪੱਟੇ ਦੇ ਵਿੱਚ ਲਾਈਨਾਂ ਹੈਗੀਆਂ ਨੇ ਤੇ ਸਾਈਡ ਦੇ ਉੱਪਰ ਬਾਰਡਰ ਬਣਿਆ ਹੋਇਆ। ਆ ਦੇਖੋ, ਆ ਇਧਰ ਬਾਰਡਰ ਬਣਿਆ ਹੋਇਆ, ਆ ਇਹਦੀਆਂ ਲਾਈਨਸ ਨੇ। ਫੋਰਟੀ ਟੂ ਹੰਡਰਡ ਇਹਦੀ ਕੋਸਟ ਰਹੇਗੀ, ਠੀਕ ਹੈ ਜੀ। ਲਓ ਜੀ, ਆ ਵੀ ਪ੍ਰਿੰਟ ਬਹੁਤ ਸੋਹਣਾ ਹੈਗਾ।
ਹਾਂ, ਇਹ ਕਿੰਨਾ ਸੋਹਣਾ ਇਹਦਾ ਰੰਗ ਆ।
ਹਾਂ, ਬੀਬੀ ਉਹਨਾਂ ਨੂੰ ਫਿੱਕੇ ਥੋੜੇ ਵਧੀਆ ਲੱਗਦੇ ਹੁੰਦੇ ਨੇ। ਤੇ ਇਹ ਗ੍ਰੇ ਸ਼ੇਡ ਦੇ ਵਿੱਚ ਰਹੇਗਾ। ਆ ਇਹਦੀ ਸਲਵਾਰ ਰਹੇਗੀ।
ਹੂੰ।
ਸਲਵਾਰ ਇੱਥੋਂ ਤੁਹਾਨੂੰ ਦਿਖਾ ਦਿੰਦੀ ਆ ਮੈਂ। ਆਹ ਸਲਵਾਰ ਹੋਏਗੀ ਜੀ ਐਂਡ ਆਹ ਸ਼ਰਟ ਹੋਏਗੀ ਤੇ ਦੁਪੱਟਾ ਇਹਦਾ ਥੋੜਾ ਜਿਹਾ ਡਿਫਰੈਂਟ ਦੇ ਵਿੱਚ ਹੈਗਾ। ਇਹਦੇ ਵਿੱਚ ਥੋੜ੍ਹੀਆਂ ਜਿਹੀਆਂ ਟਿੱਕੀਆਂ ਜਿਹੀਆਂ ਵਾਂਗ ਬਣਿਆ ਹੋਇਆ ਤੇ ਸਾਈਡ ਦੇ ਉੱਪਰ ਸ਼ਰਟ ਨਾਲ ਦੇ ਫਲਾਵਰਸ ਦਾ ਬਾਰਡਰ ਬਣਿਆ ਹੋਇਆ। ਆਹ ਦੇਖੋ, ਆ ਵਿੱਚੋਂ ਬਹੁਤ ਸੋਹਣਾ, ਬਹੁਤ ਪਿਆਰਾ ਸੂਟ ਹੈ ਇਹ। ਜਦੋਂ ਬਣ ਗਿਆ ਤਾਂ ਇਹਨੇ ਬਹੁਤ ਹੀ ਜ਼ਿਆਦਾ ਪਿਆਰਾ ਹੋ ਜਾਣਾ। ਠੀਕ ਹੈ ਜੀ। ਹਾਂਜੀ, ਬਤਾਲੀ ਸੌ ਇਹਦੀ ਕੋਸਟ ਰਹੇਗੀ। ਨੈਕਸਟ ਸੂਟ ਆ ਰਹੇਗਾ ਜੀ, ਪਿੰਕ ਜਿਹਾ ਸ਼ੇਡ ਹੈਗਾ ਤੇ ਇਹਦੇ ਵਿੱਚ ਫਰੋਜ਼ੀ, ਮਜ਼ੈਂਟਾ, ਔਰੇਂਜ ਇਹ ਸਾਰੇ ਕਲਰ ਹੈਗੇ ਨੇ ਤੇ ਇਹਦਾ ਦੁਪੱਟਾ ਬਹੁਤ ਸੋਹਣਾ ਹੈਗਾ ਤੇ ਆਹ ਇਹਦੀ ਸਲਵਾਰ ਰਹੇਗੀ। ਆਹ ਦੇਖੋ, ਆਹ ਸਲਵਾਰ ਹੈ ਇਹਦੀ। ਠੀਕ ਹੈ ਜੀ। ਤੇ ਆਹ ਇਹਦਾ ਦੁਪੱਟਾ ਰਹੇਗਾ। ਦੁਪੱਟੇ ਦੇ ਵਿੱਚ ਲਾਈਨਾਂ ਹੈਗੀਆਂ ਨੇ ਤੇ ਸਾਈਡ ਦੇ ਉੱਪਰ ਸ਼ਰਟ ਨਾਲ ਦਾ ਬਾਰਡਰ ਹੈਗਾ। ਠੀਕ ਹੈ ਜੀ। ਆਹ ਦੇਖੋ, ਬਤਾਲੀ ਸੌ ਇਹਦੀ ਵੀ ਕੋਸਟ ਰਹੇਗੀ। ਲਓ ਜੀ, ਇਹ ਥੋੜ੍ਹਾ ਜਿਹਾ ਡਿਫਰੈਂਟ ਹੈਗਾ ਇਹਦਾ ਪ੍ਰਿੰਟ, ਇਹ ਵੀ ਸਟਨ ਦੇ ਵਿੱਚ ਹੀ ਹੈਗਾ। ਬਤਾਲੀ ਸੌ ਇਹਦੀ ਕੋਸਟ ਰਹੇਗੀ ਤੇ ਆਹ ਇਹਦੇ ਨਾਲ ਸਲਵਾਰ ਹੈਗੀ ਆ ਬਲੂ ਸ਼ੇਡ ਦੀ। ਆਹ ਦੇਖੋ, ਇਹਦੇ ਤੇ ਵੀ ਡਿਜ਼ਾਈਨਿੰਗ ਹੈਗੀ ਆ ਸਲਵਾਰ ਤੇ। ਆਹ ਇਹਦੀ ਸ਼ਰਟ ਰਹੇਗੀ। ਠੀਕ ਹੈ ਜੀ। ਇਹ ਜਿੱਦਾਂ ਹੁਣ ਤੀਆਂ ਜਿਹਾ ਮੌਸਮ ਹੈਗਾ, ਇਹਨਾਂ ਦੇ ਵਿੱਚ ਪਾਉਣ ਵਾਸਤੇ ਇਹ ਬਹੁਤ ਪਿਆਰੇ, ਬਹੁਤ ਸੋਹਣੇ ਸੂਟ ਹੈਗੇ ਨੇ। ਠੀਕ ਹੈ ਜੀ। ਆਹ ਨੀਚੇ ਇਹਦਾ ਬਾਰਡਰ ਆ ਜਾਂਦਾ, ਮੈਰੂਨ ਸ਼ੇਡ ਆ ਜਾਂਦਾ, ਵਿੱਚ ਇਹਦੇ ਨਿੱਕੇ ਨਿੱਕੇ ਫਲਾਵਰ ਹੈਗੇ ਨੇ, ਉਧਰੋਂ ਦੁਪੱਟਾ ਇਹ ਇਸ ਤਰ੍ਹਾਂ ਆ ਜਾਂਦਾ। ਲਓ ਜੀ, ਇਹ ਆਪਣੇ ਸੂਟ ਹੈਗੇ ਨੇ ਤੇ ਹੁਣ ਤੁਸੀਂ ਸਾਰੀ ਫੁੱਲ ਵੀਡੀਓ ਦੇਖਿਆ ਕਰੋ ਤੇ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਆਪਣੇ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ ਨੇ। ਤੇ ਠੀਕ ਹੈ ਜੀ, ਹੁਣ ਆਪਾਂ ਕੰਟੈਕਟ ਨੰਬਰ ਦੱਸ ਦਿੱਤਾ ਤੇ ਆਪਣੇ ਚੈਨਲ ਨੂੰ ਜ਼ਰੂਰ ਫੋਲੋ ਕਰਿਓ। ਫਤਿਹ ਦੀ ਸਾਂਝ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।